ਭਰਾ ਸਪੋਰਟ ਕਰੀਏ ਇੱਦਾਂ ਦੀ ਮੂਵੀ ਨੂੰ, ਤਾਂ ਕਿ ਜੋ ਇਤਿਹਾਸਿਕ ਚੀਜ਼ਾਂ ਰਹਿ ਗਈਆਂ ਸਾਡੇ ਪੰਜਾਬੀ ਸਿਨੇਮਾ। ਗਰੁੱਪ ਕੱਢੇ ਗਏ। ਜਿਹੜਾ ਪਹਿਲਾ ਵੱਡਾ ਗਰੁੱਪ ਸੀ, ਉਹਨਾਂ 'ਚ ਇਕਵੰਜਾ ਸੌ ਦਾ ਇਨਾਮ ਦਿੱਤਾ ਗਿਆ। ਛੋਟੇ ਗਰੁੱਪ ਦੇ ਵਿੱਚ ਇਕੱਤੀ ਸੌ ਦਾ, ਇਕਤਾਲੀ ਸੌ ਦਾ, ਛੋਟੇ ਗਰੁੱਪ ਦੇ ਵਿੱਚ ਇਕੱਤੀ ਸੌ ਦਾ। ਤੇ ਜਿਹੜੇ ਬੱਚਿਆਂ ਨੇ ਸੁੰਦਰ
ਹਾਂਜੀ, ਕੀ ਨਾਂ ਤੁਹਾਡਾ? ਤੁਹਾਡੇ ਬੱਚੇ ਵੀ ਇੱਥੇ ਅੱਜ ਅ, ਦਸਤਾਰ ਮੁਕਾਬਲੇ ਦੇ ਵਿੱਚ ਪਹੁੰਚੇ ਸੀ?
ਹਾਂਜੀ, ਮੇਰਾ ਨਾਮ ਸੁਖਜੀਤ ਸਿੰਘ ਹੈ, ਪਿੰਡ ਹਰਿਆਊ ਕਲਾਂ। ਮੇਰਾ ਬੇਟਾ ਆਇਆ ਸੀ ਜੀ ਇਸ ਕੰਪੀਟੀਸ਼ਨ 'ਚ ਹਿੱਸਾ ਲੈਣ ਵਾਸਤੇ। ਅੱਜ ਬਾਰਾਂ ਸਾਲ ਦਾ ਹੋਇਆ, ਪਹਿਲਾ ਇਨਾਮ ਪ੍ਰਾਪਤ ਕਰਿਆ ਉਹਨੇ। ਹਾਂਜੀ, ਹੁਣ ਸੈਵਨ 'ਚ ਹੋ ਗਿਆ ਜੀ, ਗੁਰੂ ਨਾਨਕ ਨਾਨਕਸਰ ਅਕੈਡਮੀ ਦੇ ਸੇਲ ਵਾਲੇ ਦੇ ਵਿੱਚ ਪੜ੍ਹਦਾ। ਹਾਂਜੀ, ਬਹੁਤ ਵਧੀਆ ਜੀ। ਇਹੀ ਮੁਕਾਬਲਾ ਦੇਖ ਕੇ ਆਪੇ ਆਪ ਆਪੋ ਆਪ ਪੱਗ ਬੰਨ੍ਹਣ ਸਿੱਖਿਆ ਉਹ। ਕਿਉਂ ਮੈਂ ਤਾਂ ਮੋਨਾ, ਪਰਿਵਾਰ ਵੀ ਸਾਡੇ ਨੇ ਕਿਸੇ ਨੇ ਕੇਸ ਨਹੀਂ ਰੱਖੇ, ਆਪੇ ਕੇਸ ਰੱਖੇ ਨੇ, ਆਪੇ ਪੱਗ ਬੰਨ੍ਹਣ ਲੱਗੇ। ਅੱਜ ਹਿੱਸਾ ਵੀ ਆਪੇ ਲਿੱਤਾ ਅਤੇ ਪਹਿਲੇ ਨੰਬਰ 'ਤੇ ਆ ਗਿਆ। ਹਰਿਆਊ ਕਲਾਂ ਜੀ। ਹਾਂਜੀ।
ਗੁਰਦੁਆਰਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਪਾਤੜਾਂ ਵਿਖੇ ਸਾਂਝ ਦਸਤਾਰ ਮੁਕਾਬਲੇ ਕਰਵਾਏ ਗਏ ਹਨ। ਇਹ ਮੁਕਾਬਲਿਆਂ ਵਿੱਚ ਐਂਟਰੀ ਦਾ ਸਮਾਂ ਸਵੇਰੇ ਦਸ ਵਜੇ ਤੋਂ ਬਾਰਾਂ ਵਜੇ ਤੱਕ ਦਾ ਰੱਖਿਆ ਗਿਆ ਸੀ। ਇਸ ਮੌਕੇ ਗੱਲਬਾਤ ਕਰਦੇ ਹੋਏ ਸਾਂਝ ਦਸਤਾਰ ਮੁਕਾਬਲਿਆਂ ਦੇ ਆਗੂ ਮੰਨਾ ਯੂ ਐਸ ਏ, ਕਰਨ ਵੜੈਚ ਅਤੇ ਇਕਬਾਲ ਸਿੰਘ ਸਿੱਧੂ ਨੇ ਦੱਸਿਆ ਕਿ ਪਾਤੜਾਂ ਇਲਾਕੇ ਅੰਦਰ ਦਸਤਾਰ ਮੁਕਾਬਲਿਆਂ ਦਾ ਪ੍ਰੋਗਰਾਮ ਉਲੀਕਿਆ ਗਿਆ ਸੀ, ਜੋ ਸਿੱਖੀ ਸਰੂਪ ਨੂੰ ਭੁੱਲ ਰਹੀ ਨਵੀਂ ਪੀੜ੍ਹੀ ਉਹ ਜਾਗਰੂਕ ਹੋ ਹੋਣ ਦੇ ਨਾਲ ਨਾਲ ਗੁਰੂਆਂ ਪੀਰਾਂ ਦੇ ਦਰਸਾਏ ਰਸਤੇ 'ਤੇ ਚੱਲ ਸਕਣ। ਉਹਨਾਂ ਕਿਹਾ ਕਿ ਸਿੱਖੀ ਸਰੂਪ ਵਿੱਚ ਸੱਜਣ ਤੋਂ ਇਲਾਵਾ ਆਪਣੇ ਬਾਣੇ ਵਿੱਚ ਪ੍ਰਤੱਖ ਰਹਿਣ ਅਤੇ ਚੱਲ ਰਹੇ ਨਸ਼ਿਆਂ ਦੇ ਦੌਰ ਦੌਰ ਤੋਂ ਦੂਰ ਹੋ ਸਕਣ। ਇਸ ਦੇ ਨਾਲ ਨਾਲ ਜਦੋਂ ਦਸਤਾਰ ਅਤੇ ਸਿੱਖੀ ਸਰੂਪ ਦੇ ਸੁੰਦਰ ਬਾਣੇ ਤਿਆਰ ਕਰਕੇ ਜਾਗਰੂਕ ਹੁੰਦੇ ਹਨ ਤਾਂ ਮਾੜੀਆਂ ਲਾਹਨਤਾਂ ਨਹੀਂ ਲੱਗ ਸਕਣਗੀਆਂ। ਉਪਰੰਤ ਸੈਕੂਲਰ ਯੂਥ ਕਲੱਬ ਵੱਲੋਂ ਪਹੁੰਚ ਕੇ ਬੱਚਿਆਂ ਨੂੰ ਪ੍ਰੇਰਿਤ ਕੀਤਾ ਗਿਆ। ਇਸ ਮੌਕੇ ਉਹਨਾਂ ਨਾਲ ਸ਼ਮਸ਼ੇਰ ਸਿੰਘ ਲਾਲਵਾ, ਮਨਦੀਪ ਸਿੰਘ, ਜਗਜੀਤ ਸਿੰਘ, ਨਰਾਇਣ ਸਿੰਘ ਨਰਸੋਤ, ਬਗੀਚਾ ਸਿੰਘ ਦੁਤਾਲ, ਜਸਕਰਨ ਸਿੰਘ ਅਤੇ ਕੋਚ ਗੁਰਿੰਦਰ ਸਿੰਘ ਕਿੰਗ, ਮਨਦੀਪ ਸਿੰਘ, ਇੰਦਰਜੀਤ ਸਿੰਘ, ਗੁਰਪਿਆਰ ਸਿੰਘ ਚੀਮਾ, ਕਰਮਪਾਲ ਸਿੰਘ ਚੀਮਾ ਸਮੇਤ ਵੱਡੀ ਗਿਣਤੀ ਵਿਦਿਆਰਥੀ ਬੱਚੇ ਅਤੇ ਉਹਨਾਂ ਦੇ ਮਾਤਾ ਪਿਤਾ ਪਹੁੰਚੇ ਹੋਏ ਸਨ।